ਜੇ ਮੇਰਾ ਸਤਿਗੁਰੂ ਬਾਣੀਆ ਹੁੰਦਾ, ਜੇ ਮੇਰਾ ਸਤਿਗੁਰੂ ਬਾਣੀਆ ਹੁੰਦਾ, ਦਰਸ ਦੀ ਪਿਆਸ ਬੁਝਾਂਦੀ ਨੀ ਮਾਏ, ਨਿਤ ਦਰਸ਼ਨ ਕਰ ਆਂਦੀ। ਜੇ ਮੇਰਾ ਸਤਿਗੁਰੂ ਜੋਹਰੀ ਹੁੰਦਾ, ਜੇ ਮੇਰਾ ਸਤਿਗੁਰੂ ਜੋਹਰੀ ਹੁੰਦਾ, ਮਿਹਰ ਦੀ ਟੂੰਬ ਬਣਾਂਦੀ ਨੀ ਮਾਏ, ਨਿਤ ਦਰਸ਼ਨ ਕਰ ਆਂਦੀ। ਜੇ ਮੇਰਾ ਸਤਿਗੁਰੂ ਬਾਣੀਆ ਹੁੰਦਾ, ਦਰਸ ਦੀ ਪਿਆਸ ਬੁਝਾਂਦੀ ਨੀ ਮਾਏ, ਨਿਤ ਦਰਸ਼ਨ ਕਰ ਆਂਦੀ। ਗੁਰੂ ਬਿਨਾ ਮੈਨੂੰ ਚੈਨ ਨ ਆਵੇ, ਗੁਰੂ ਬਿਨਾ ਮੈਨੂੰ ਚੈਨ ਨ ਆਵੇ, ਗੁਰੂ ਖਿਆਲਾਂ ਵਿੱਚ ਮਨ ਤੜਫਾਵੇ, ਚਲਦਾ ਨਾ ਕੋਈ ਚਾਰਾ ਨੀ ਮਾਏ, ਚਲਦਾ ਨਾ ਕੋਈ ਚਾਰਾ। ਜੇ ਮੇਰਾ ਸਤਿਗੁਰੂ ਹਲਵਾਈ ਹੁੰਦਾ, ਜੇ ਮੇਰਾ ਸਤਿਗੁਰੂ ਹਲਵਾਈ ਹੁੰਦਾ, ਮੱਖੀ ਬਣ ਬਣ ਜਾਂਦੀ ਨੀ ਮਾਏ, ਨਿਤ ਦਰਸ਼ਨ ਕਰ ਆਂਦੀ। ਜੇ ਮੇਰਾ ਸਤਿਗੁਰੂ ਬਾਣੀਆ ਹੁੰਦਾ, ਦਰਸ ਦੀ ਪਿਆਸ ਬੁਝਾਂਦੀ ਨੀ ਮਾਏ, ਨਿਤ ਦਰਸ਼ਨ ਕਰ ਆਂਦੀ। ਸਦਕੇ ਮੈਂ ਜਾਵਾਂ ਉਹਨਾਂ ਰੂਹਾਂ ਦੇ, ਸਦਕੇ ਮੈਂ ਜਾਵਾਂ ਉਹਨਾਂ ਰੂਹਾਂ ਦੇ, ਜਿਨ੍ਹਾਂ ਸਤਿਗੁਰੂ ਪਾਇਆ ਨੀ ਮਾਏ, ਜਨਮ ਇਹ ਸਫਲ ਬਣਾਇਆ। ਜੇ ਮੇਰਾ ਸਤਿਗੁਰੂ ਹੁੰਦਾ ਲਲਾੜੀ, ਜੇ ਮੇਰਾ ਸਤਿਗੁਰੂ ਹੁੰਦਾ ਲਲਾੜੀ, ਮਿਹਰ ਦੀਆਂ ਚੁੰਨੀਆਂ ਰੰਗਾਂਦੀ ਨੀ ਮਾਏ, ਨਿਤ ਦਰਸ਼ਨ ਕਰ ਆਂਦੀ। ਜੇ ਮੇਰਾ ਸਤਿਗੁਰੂ ਬਾਣੀਆ ਹੁੰਦਾ, ਦਰਸ ਦੀ ਪਿਆਸ ਬੁਝਾਂਦੀ ਨੀ ਮਾਏ, ਨਿਤ ਦਰਸ਼ਨ ਕਰ ਆਂਦੀ।
ਕਰਮਾਂ ਦਾ ਪੈਂਡਾ ਖੌਰੇ ਕਦ ਮੁੱਕਣਾ, ਕਰਮਾਂ ਦਾ ਪੈਂਡਾ ਖੌਰੇ ਕਦ ਮੁੱਕਣਾ, ਦਿਲ ਇਹ ਦਰਦ ਹੰਢਾਵੇ ਨੀ ਮਾਏ, ਸੱਚਖੰਡ ਨਜ਼ਰ ਨਾ ਆਵੇ। ਜੇ ਮੇਰਾ ਸਤਿਗੁਰੂ ਹੁੰਦਾ ਕੰਡਕਟਰ, ਜੇ ਮੇਰਾ ਸਤਿਗੁਰੂ ਹੁੰਦਾ ਕੰਡਕਟਰ, ਤੁਰਦੀ ਟਿਕਟ ਕਟਾਂਦੀ ਨੀ ਮਾਏ, ਸੱਚਖੰਡ ਮੈਂ ਤੁਰ ਜਾਂਦੀ। ਜੇ ਮੇਰਾ ਸਤਿਗੁਰੂ ਬਾਣੀਆ ਹੁੰਦਾ, ਜੇ ਮੇਰਾ ਸਤਿਗੁਰੂ ਬਾਣੀਆ ਹੁੰਦਾ, ਦਰਸ ਦੀ ਪਿਆਸ ਬੁਝਾਂਦੀ ਨੀ ਮਾਏ, ਨਿਤ ਦਰਸ਼ਨ ਕਰ ਆਂਦੀ।